My new vlog. ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਗਲੇ ਨੂੰ ਖਰਾਬ ਕਰਤਾ ਮੈਂ, ਹੌਲੀ ਗੱਲ। ਅੱਜ ਆਪਾਂ ਜੈਕੀ ਨੂੰ ਲੈ ਚੱਲੇ ਹਾਂ, ਉਹਦੇ ਵਿੱਚ ਬੈਠਾ ਗੱਡੀ ਦੇ, ਉਹਦੇ ਵਿੱਚ ਬੈਠਾ, ਉਹਦੇ ਵਿੱਚ ਬੈਠਾ। ਇਹਨੂੰ ਛੱਡਣਾ ਜਿੱਥੋਂ ਲੈ ਕੇ ਜਾਂਦਾ ਸੀ ਆਪਾਂ ਉਹਨਾਂ ਦੇ ਘਰੇ, ਉਹ ਆ ਗਏ ਕੱਲ ਤਾਂ ਕਰਕੇ ਮੈਂ ਕਿਹਾ ਛੱਡ ਆਉਣੇ ਆ। ਹਾਂ ਬਈ, ਕਿੱਥੇ ਜਾਣਾ? ਚੱਲ ਤੂੰ ਉੱਥੇ ਚੱਲ, ਤੂੰ ਛੱਡ ਕੇ ਆਉਣਾ ਉਹਨੂੰ। ਆਪਾਂ ਲਿਆਵਾਂਗੇ ਕੱਲ, ਉਹ ਆਪਣੇ ਸਾਡੇ ਕੋਲ ਹੈਗਾ, ਉੱਥੋਂ ਲਿਆਵਾਂਗੇ ਆਪਾਂ, ਆਪਣੇ ਕੋਲ ਵੀ ਹੈਗਾ ਵਾ, ਉਹ ਵੱਡਾ ਵਾ, ਉਹ ਕੁੱਤੀ ਆ ਵਾ। ਇਹ ਠੀਕ, ਇਹ ਕੁੱਤਾ ਵਾ ਅੱਜ। ਚਲੋ ਫਿਰ ਆਪਾਂ ਚੱਲਦੇ ਆਂ ਫਿਰ। ਪਾਣੀ ਰਹਿ ਗਿਆ, ਪਾਣੀ ਮਾੜਾ ਭਰ ਲਈਏ। ਲੈ ਫੜਾ ਪਾਣੀ ਯਾਰ। ਇੱਧਰ ਆਪਣੇ ਹੋਰ ਬਸ ਟਾਈਮ ਰਹਿ ਗਿਆ, ਬਸ ਰਹਿ ਗਿਆ ਪੰਜ। ਪੱਠੇ ਤਾਂ ਬਹੁਤ ਪਏ, ਖਾਂਦੇ ਕਾਹਤੋਂ ਨੀ ਡੰਗਰ ਯਾਰ? ਤੂੜੀ ਬਾਹਲੀ ਪਾਤੀ ਯਾਰ ਤੂੰ। ਚੱਲ ਕੋਈ ਨਹੀਂ। ਆੜੂ ਬਹੁਤ ਲੱਗ ਗਏ ਹੁਣ, ਬਹੁਤ ਲੱਗ ਗਏ। ਹਾਂ, ਹਲੇ ਬੈਠ। ਛੱਡਣਾ ਪਊ ਰਾਹ 'ਚ, ਚੱਲ। ਕਿੱਥੇ ਰਸਤਾ ਲੈ ਵੱਢ ਵੁੱਢ ਦੇ। ਚਲੋ ਜੀ, ਮਿਲਦੇ ਆ ਫਿਰ ਆਪਾਂ ਮੁੰਡੇ ਕੋਲ, ਤਾਰ ਲੱਗੇ ਦੇਖਦੇ ਆ। ਡੱਕੇ ਜਿਹੇ ਪਾ ਕੇ ਯੂਨੀਅਨ ਦੇ ਵਿੱਚ ਝਾੜੂ ਮਾਰਤਾ, ਮੱਥਾ ਟੇਕਣ ਲੱਗੇ ਆ ਜੀ। ਲਾ ਕੇ ਆਉਣਾ, ਗੇੜਾ ਗੂੜਾ ਕੱਢਦੇ ਆ ਫਿਰ, ਚਾਹ ਚੂਹ ਪੀ ਲਈਏ, ਚੱਲਦੇ ਆ ਫਿਰ ਉੱਧਰ ਨੂੰ। ਭਰਿਆ।
ਕੀ ਗੱਲ ਹੈ? ਧੂੰਆਂ ਰੋਲ ਕੀਤਾ ਪਿਆ ਯਾਰ। ਉੱਧਰ ਵੀ ਸਾਫ਼, ਹੱਥ ਵੀ ਸਾਫ਼ ਹੋਣ ਲੱਗਿਆ ਵਾ ਤੇ ਗਲਾ ਜਿਹਾ ਥੋੜ੍ਹਾ ਬੈਠਾ ਹੋਇਆ, ਗਲਾ ਖਰਾਬ ਹੋਣਾ ਮੇਰਾ। ਚਲੋ ਜੀ, ਗਲਾ ਖਰਾਬ। ਮਿਲਦੇ ਆ ਫਿਰ, ਮਿਲਣਾ ਕੀ ਆ, ਸਬਸਕ੍ਰਾਈਬ ਕਰ ਲਓ ਬਸ। ਬੰਦ ਕਰਨ ਲੱਗਿਆ ਵਲੌਗ ਬਸ ਯਾਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬੰਦ ਕਰਦਾ ਵਲੌਗ ਜੀ। ਉੱਧਰ ਟੀਵੀ ਚੱਲਦਾ ਪਿਆ ਸੀਗਾ। ਚਲੋ ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਠੀਕ ਹੈ। ਪੜ੍ਹਦੇ ਆ ਕਹਿੰਦੇ ਲੈ। ਤੇ ਕੋਈ ਆਵੇ।